ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਸਪੇਨ ਨੇ ਧਮਾਕਾ ਕੀਤਾ ਹੋਇਆ, ਇਮੀਗ੍ਰੇਸ਼ਨ ਨੂੰ ਓਪਨ ਕਰ ਦਿੱਤਾ ਤੇ ਪੰਜ ਲੱਖ ਬੰਦਿਆਂ ਨੂੰ ਪੱਕਾ ਕਰਨਾ। ਤਾਂ ਇਹਦੀ ਵਜ੍ਹਾ ਦੇ ਵਿੱਚ ਹੁਣ ਲੋਕਾਂ ਦੇ ਵਿੱਚ ਦੌੜ ਲੱਗ ਚੁੱਕੀ ਆ, ਕੀ ਕਰਨਾ, ਕੀ ਨਹੀਂ ਕਰਨਾ ਚਾਹੀਦਾ, ਕਿਹੜੇ ਡਾਕੂਮੈਂਟ ਚਾਹੀਦੇ ਆ ਔਰ ਕਿੰਨੇ ਮਹੀਨੇ ਦੇ ਲਈ ਇਹ ਇਮੀਗ੍ਰੇਸ਼ਨ ਖੁੱਲਣੀ ਆ, ਕਦੋਂ ਤੋਂ ਖੁੱਲਣੀ ਆ, ਕਿਹੜੇ ਕਿਹੜੇ ਲੋਕ ਇਹਦੇ ਵਿੱਚ ਆਣਗੇ, ਕਿਹੜੇ ਲੋਕਾਂ ਦੇ ਕੋਲ ਪੈਦਰੋਮੈਂਤ ਕਿੰਨੋਂ ਤੱਕ ਦੀ ਹੈਗੀ ਆ, ਕੀ ਹੋਵੇਗਾ, ਸਾਰਾ ਕੁਝ ਤੁਹਾਨੂੰ ਐਕਸਪਲੇਨ ਕਰਾਂਗੇ। ਔਰ ਸਾਰੇ ਉਹ ਲੋਕਾਂ ਦੇ ਲਈ ਪਹਿਲਾਂ ਖੁਸ਼ੀ ਦੀ ਗੱਲ ਆ, ਜਿੰਨੇ ਵੀ ਲੋਕ ਸਪੇਨ ਦੇ ਵਿੱਚ ਇਸ ਟਾਈਮ ਤੇ ਹੈਗੇ ਆ, ਰੱਬ ਨੇ ਤੁਹਾਡੀ ਦੁਆ ਸੁਣ ਲਈ ਆ, ਰੱਬ ਨੇ ਤੁਹਾਡੀ ਅਰਦਾਸ ਕਬੂਲ ਕੀਤੀ ਆ, ਕਿਉਂਕਿ ਹੁਣ ਪੰਜ ਲੱਖ ਲੋਕਾਂ ਨੂੰ ਪੱਕਾ ਕਰਨਾ। ਜਿੱਥੇ ਪੂਰੀ ਦੁਨੀਆ ਦੇ ਵਿੱਚ ਇਮੀਗ੍ਰਾਂਟਸ ਨੂੰ ਲੈ ਕੇ ਅੱਗ ਲੱਗੀ ਹੋਈ ਆ ਕਿ ਕੱਢੋ ਇਹਨਾਂ ਨੂੰ ਇੱਥੋਂ, ਜੋ ਮਰਜ਼ੀ ਹੋ ਜਾਵੇ, ਉੱਥੇ ਹੀ ਸਪੇਨ ਹਿੱਕ ਡਾਹ ਕੇ ਖੜਿਆ ਇਮੀਗ੍ਰਾਂਟਸ ਦੇ ਹੱਕ ਦੇ ਵਿੱਚ ਔਰ ਲੋਕਾਂ ਨੂੰ ਪੱਕਾ ਕਰਨ ਜਾ ਰਿਹਾ। ਤੋਂ ਇਹਦੇ ਵਿੱਚ ਹੁਣ ਤੁਹਾਨੂੰ ਦੱਸ ਦਈਏ ਕਿ ਆਪਣੀ ਪੀਸੀਸੀ ਸਭ ਤੋਂ ਪਹਿਲਾਂ ਜ਼ਰੂਰੀ ਆ, ਕਿ ਪੀਸੀਸੀ ਬਣਾ ਲਿਓ। ਜਿੰਨੇ ਵੀ ਸੋਲਾਂ ਸਾਲ ਤੋਂ ਘੱਟ ਆ ਉਹਨਾਂ ਤਾਂ ਜ਼ਰੂਰਤ ਹੈ ਨਹੀਂ, ਪਰ ਜਿੰਨੇ ਉੱਪਰ ਆ, ਇਸ ਤੋਂ ਜ਼ਿਆਦਾ ਉਮਰ ਦੇ ਆ, ਉਹਨਾਂ ਲਈ ਪੀਸੀਸੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਇਹ ਸਿਰਫ ਔਰ ਸਿਰਫ ਦੋ ਮਹੀਨਿਆਂ ਦੇ ਲਈ ਖੁੱਲਣੀ ਆ। ਦੋ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਦੇਖ ਲਓ, ਇਹ ਨਾ ਹੋਵੇ ਤੁਹਾਡੀ ਪੀਸੀਸੀ, ਤੁਹਾਡੇ ਡਾਕੂਮੈਂਟ ਹੀ ਨਾ ਰੈਡੀ ਹੋਵੇ ਔਰ ਟਾਈਮ ਨਿਕਲ ਜਾਵੇ, ਕਿਉਂਕਿ ਪੰਜ ਲੱਖ ਬੰਦੇ ਦੀ ਜਦੋਂ ਫਾਈਲਾਂ ਜਮ੍ਹਾਂ ਹੋਣੀਆਂ ਨਾ, ਤੁਹਾਨੂੰ ਪਤਾ ਕਿ ਰਸ਼ ਕਿੰਨਾ ਪੈਣਾ। ਅਗਰ ਇੱਕ ਇੱਕ ਪੇਪਰ ਵੀ ਹੋਵੇ ਨਾ ਬੰਦੇ ਦਾ, ਕਿੱਡੇ ਗਰੇ ਲੱਗ ਜਾਣੇ ਆ। ਸੋ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ, ਆਪਣੀ ਪੀਸੀਸੀ ਸਭ ਤੋਂ ਜ਼ਰੂਰੀ ਆ। ਪੀਸੀਸੀ ਨੂੰ ਆਪਣੀ ਨੂੰ ਰੈਡੀ ਕਰਕੇ ਰੱਖੋ ਔਰ ਇਹ ਪ੍ਰੂਫ ਜੁਟਾ ਕੇ ਰੱਖੋ ਜਿਹੜੇ ਕਿ ਤੁਹਾਡੇ ਦੋ ਹਜ਼ਾਰ ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਕੋਈ ਵੀ ਪ੍ਰੂਫ ਸੀ, ਉਹਨੂੰ ਸਾਂਭ ਸੰਭਾਲ ਕੇ ਰੱਖੋ। ਤੁਹਾਡੇ ਬੋਰਡਿੰਗ ਪਾਸ ਹੋ ਗਏ, ਤੁਹਾਡੀਆਂ ਟਿਕਟਾਂ ਹੋ ਗਈਆਂ, ਤੁਹਾਡੀ ਕੋਈ ਡਾਕਟਰੀ ਟਿਕਟ ਹੋ ਗਈ, ਤੁਹਾਨੂੰ ਕੋਈ ਟ੍ਰੇਨ ਦੀ ਟਿਕਟਾਂ ਹੋ ਗਈਆਂ, ਤੁਹਾਨੂੰ ਕੋਈ ਫਾਈਨ ਹੋਇਆ ਹੋਇਆ ਜਾਂ ਤੁਹਾਡਾ ਕੋਈ ਵੀ ਬਿਲਿੰਗ ਆ ਜਾਂ ਤੁਹਾਡਾ ਕੁਝ ਵੀ ਇਸ ਤਰ੍ਹਾਂ ਦਾ ਪ੍ਰੂਫ ਹੋਏਗਾ ਜਿਹੜਾ ਤੁਹਾਨੂੰ ਪ੍ਰੂਫ ਕਰੇ ਕਿ ਤੁਸੀਂ ਇੱਥੇ ਰਹਿ ਰਹੇ ਆ, ਸੋ ਉਹ ਚੀਜ਼ ਤੁਹਾਡੇ ਕੋਲ ਹੋਣੀ ਜ਼ਰੂਰੀ ਆ। ਤੇ ਉਹਦੇ ਲਈ ਆਪਣੀ ਸਰਚ 'ਚ ਉਹਨੂੰ ਸਾਂਭ ਕੇ ਰੱਖੋ। ਇਹ ਨਾ ਹੋਵੇ ਕਿ ਉਹ ਚੀਜ਼ਾਂ ਬਾਅਦ ਦੇ ਵਿੱਚ ਤੁਹਾਡੇ ਕੋਲ ਹੋਣ ਨਾ, ਤੁਸੀਂ ਬਸ ਇਹ ਸੋਚ ਲਓ ਕਿ ਇਮੀਗ੍ਰੇਸ਼ਨ ਖੁੱਲ ਗਈ ਜੀ, ਇਮੀਗ੍ਰੇਸ਼ਨ ਖੁੱਲ ਗਈ, ਤਾਂ ਇਹਦੇ ਲਈ ਵੀ ਤੁਹਾਨੂੰ ਪਤਾ ਫਿਰ ਪ੍ਰੋਬਲਮ ਸਾਹਮਣੇ ਆਏਗੀ। ਔਰ ਫਾਈਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤਾਂ ਫਾਈਲ ਆਪਣੀ ਕੰਪਲੀਟ ਕਰਕੇ ਰੱਖਿਓ, ਚੰਗੇ ਲਾਇਰ ਦੇ ਕੋਲ ਜਾਇਓ, ਚੰਗੇ ਵਕੀਲ ਦੇ ਕੋਲ ਜਾਇਓ ਔਰ ਚੰਗੇ ਏਜੰਟ ਜਿਹੜਾ ਭਰੋਸੇਯੋਗ ਹੋਵੇ ਉਹਦੇ ਕੋਲ ਹੀ ਜਾਇਓ। ਔਰ ਜੇ ਤੁਹਾਡੀ ਜਿਹੜੀ ਪੈਦਰੋਮੈਂਤੋ ਆ, ਆਪਣੀ ਪੈਦਰੋਮੈਂਤੋ ਨੂੰ ਚੈੱਕ ਕਰਵਾ ਲਓ ਜਿੱਥੇ ਤੁਸੀਂ ਚਲਾਈ ਹੋਈ ਆ। ਬਹੁਤ ਲੋਕ ਪੈਸੇ ਦੇ ਕੇ ਚਲਾਉਂਦੇ ਆ ਕਿ ਵਾਕਈ ਤੁਹਾਡੀ ਪੈਦਰੋਮੈਂਤੋ ਚੱਲਦੀ ਵੀ ਹੈ, ਕੱਟ ਤਾਂ ਨਹੀਂ ਹੋਗੀ, ਕੀ ਉਹਦੀ ਵਜ੍ਹਾ ਕੀ ਨਹੀਂ, ਸਾਰਾ ਕੁਝ ਚੈੱਕ ਕਰਕੇ ਰੱਖਿਓ ਆਪਣਾ। ਇਹ ਨਾ ਹੋਵੇ ਕਿ ਤੁਹਾਡੀ ਪੈਦਰੋਮੈਂਟੋ ਹੀ ਬੰਦ ਹੋਵੇ ਜਾਂ ਤੁਹਾਡੀ ਕਟਾ ਦਿੱਤੀ ਹੋਵੇ, ਕਿਸੇ ਹੋਰ ਦੀ ਚਲਾ ਦਿੱਤੀ ਹੋਵੇ। ਸੋ ਇਹ ਚੀਜ਼ਾਂ ਵੀ ਹੋਣਗੀਆਂ। ਔਰ ਤੁਹਾਡੇ ਕੋਲ ਪੰਜ ਮਹੀਨੇ ਹੈਗੇ ਆ ਔਰ ਛੇਵੇਂ ਮਹੀਨੇ ਤੋਂ ਇਮੀਗ੍ਰੇਸ਼ਨ open ਹੋਣੀ ਆ। ਛੇਵੇਂ ਮਹੀਨੇ ਤੱਕ ਤੁਹਾਡੇ ਪੰਜ ਮਹੀਨੇ ਹੋਏ ਹੋਣੇ ਚਾਹੀਦੇ ਆ। ਸੋ ਸੁਨਹਿਰੀ ਮੌਕਾ ਉਹ ਸਾਰੇ ਬੰਦਿਆਂ ਦੇ ਲਈ ਜਿਨ੍ਹਾਂ ਦੇ ਪੇਪਰ ਆਲਰੇਡੀ ਉੱਥੇ ਸਬਮਿਟ ਹੋਏ ਹੋਏ ਆ, ਜਿਨ੍ਹਾਂ ਨੇ ਪੈਦਰੋਮੈਂਟਾਂ ਕਰਵਾਈਆਂ ਹੋਈਆਂ। ਤੇ ਬਾਕੀ ਜਿਹੜੇ ਹੁਣ ਇੱਧਰੋਂ ਉੱਧਰੋਂ ਜਾਂ ਪੁਰਤਗਾਲ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ ਸੋਚਣਗੇ ਕਿ ਅਸੀਂ ਉੱਥੇ ਮੂਵ ਹੋ ਜਾਈਏ ਜਾਂ ਸਾਡੇ ਉੱਥੇ ਪੇਪਰ ਬਣ ਜਾਣਗੇ, ਤਾਂ ਤੁਹਾਡੇ ਲਈ ਨਹੀਂ ਇਹ ਰਸਤੇ ਖੁੱਲੇ, ਤੁਹਾਡੇ ਉਹਨਾਂ ਲਈ ਰਸਤੇ ਖੁੱਲੇ ਜਿਨ੍ਹਾਂ ਨੇ ਪਹਿਲਾਂ ਦੀ ਪੈਦਰੋਮੈਂਟੋ ਕਰਵਾਈਆਂ ਹੋਈਆਂ। ਸੋ ਇਹ ਬਹੁਤ ਹੀ ਵਧੀਆ ਗੁੱਡ ਨਿਊਜ਼ ਆ, ਚੜ੍ਹਦੀ ਕਲਾ ਵਾਲੀ ਗੱਲ ਆਈ ਹੈ ਇੱਕ ਕਿ ਉਹ ਭਰਾਵਾਂ ਦੀ ਰੱਬ ਨੇ ਸੁਣ ਲਈ। ਪਰ ਹੁਣ ਤੁਸੀਂ ਠੱਗੇ ਨਾ ਜਾਇਓ, ਸੁਨਹਿਰੀ ਮੌਕਾ, ਉਹਨੂੰ ਸਹੀ ਤਰ੍ਹਾਂ ਯੂਜ਼ ਕਰਿਓ। ਇਹ ਨਾ ਹੋਵੇ ਕਿ ਤੁਸੀਂ ਆਪਣੀ ਗਲਤੀ ਤੇ ਆਪਣੀ ਦਲਿੱਦਰੀ ਕਰਕੇ ਸਾਰਾ ਇਹ ਮੌਕਾ ਜਿਹੜਾ ਤੁਹਾਨੂੰ ਮਿਲਿਆ ਇਹਨੂੰ ਖਰਾਬ ਕਰ ਦਿਓ। ਨਾ ਕਿ ਤੁਹਾਡੇ ਕੋਲ ਮੌਕੇ ਤੇ ਫਿਰ ਡਾਕੂਮੈਂਟ ਪਿਆ ਪੂਰੇ ਹੋਣ, ਨਾ ਫਿਰ ਤੁਹਾਡੇ ਕੋਲ ਕੁਝ ਹੋਵੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਪੁਰਤਗਾਲ ਦੇ ਵਿੱਚ ਜਦੋਂ ਲੋਕਾਂ ਦੇ ਕੋਲ ਇਹਨਾਂ ਨੇ ਫਿੰਗਰ ਲੈਣੇ ਸਟਾਰਟ ਕੀਤੇ, ਲੋਕਾਂ ਕੋਲ ਪੀਸੀਸੀ ਨਹੀਂ ਸੀ ਬਣੀ। ਇੰਡੀਅਨ ਐਮਬੈਸੀ ਦੇ ਕੋਲੋਂ ਪੀਸੀਸੀ ਲੋਕਾਂ ਨੂੰ ਅਪਲਾਈ ਨਹੀਂ ਸੀ ਕਰ ਹੋਈ, ਤਿੰਨ ਤਿੰਨ ਮਹੀਨੇ ਬਾਅਦ ਦੀਆਂ ਡੇਟਾਂ ਮਿਲਦੀਆਂ ਪਈਆਂ ਸੀ। ਲੋਕਾਂ ਨੇ ਕਿੰਨੇ ਕਿੰਨੇ ਪੈਸੇ ਲਾ ਕੇ ਪੀਸੀਸੀ ਬਣਾਈਆਂ, ਕਿਸੇ ਨੇ ਤਾਂ ਫੇਕ ਪੀਸੀਸੀ ਹੀ ਲਾਤੀ। ਸੋ ਉਹਨਾਂ ਦੇ ਹੁਣ ਕੇਸ ਖਰਾਬ ਹੋਏ ਆ, ਉਹਨਾਂ ਨੂੰ ਕੰਟਰੀ ਆਊਟ ਆਇਆ ਹੋਇਆ ਪੁਰਤਗਾਲ ਤੋਂ। ਸੋ ਤੁਸੀਂ ਇਹ ਗਲਤੀਆਂ ਨਾ ਕਰਿਓ, ਕਿਉਂਕਿ ਦੋ ਮਹੀਨੇ ਲਈ ਪੀਸੀਸੀ ਖੁੱਲਣ, ਦੋ ਮਹੀਨੇ ਲਈ ਪੇਪਰ ਖੁੱਲਣੇ ਆ ਤੇ ਇਹ ਨਾ ਹੋਵੇ ਕਿ ਦੋ ਮਹੀਨੇ 'ਚ ਤੁਹਾਡੇ ਕੋਲ ਪੀਸੀਸੀ ਨਹੀਂ ਨਾ ਰੈਡੀ ਹੋਵੇ, ਜਿਹੜੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਆ। ਸੋ ਇਹਨੂੰ ਬਹੁਤ ਹੀ ਜ਼ਿਆਦਾ ਸੀਰੀਅਸ ਲਿਓ ਤੇ ਆਪਣੇ ਡਾਕੂਮੈਂਟ ਹੁਣ ਤੋਂ ਤਿਆਰ ਕਰਨੇ ਸਟਾਰਟ ਕਰ ਦਿਓ। I hope ਬਾਕੀ ਜਿੰਨੇ ਵੀ ਉੱਥੇ ਰਹਿ ਰਹੇ ਆ ਜਾਂ ਤੁਹਾਡਾ ਕੋਈ ਆਪਣਾ ਐਕਸਪੀਰੀਅੰਸ ਹੋਵੇਗਾ, ਤੁਸੀਂ ਜਰੂਰ ਆਪਣਾ ਸ਼ੇਅਰ ਕਰ ਦਿਓ। ਇਹਦੇ ਬਾਰੇ ਕੁਝ ਦੱਸਣਾ ਪੁੱਛਣਾ ਹੋਇਆ ਜਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਦੀ ਵੀ ਹੈਲਪ ਹੋ ਸਕੇ। ਵੀਡੀਓ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਿਉਂਕਿ ਪੋਜ਼ਿਟਿਵ ਨਿਊਜ਼ ਆ, ਗੁੱਡ ਨਿਊਜ਼ ਆ, ਅੱਛੀ ਖਬਰ ਆ, ਸਾਰਿਆਂ ਤੱਕ ਪਹੁੰਚਣੀ ਚਾਹੀਦੀ ਆ। ਸ਼ੇਅਰ ਜਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਅਪਡੇਟ ਤੁਹਾਨੂੰ ਮਿਲਦੀ ਰਹੇ। Thank you.